ਸੁਖਮਨੀ ਸਾਹਿਬ ਪੜ੍ਹਨ ਲੱਗ ਪਏ। ਬੋਲੋ ਵਾਹਿਗੁਰੂ। ਤੇ ਅਸੀਂ ਕਹਿੰਦੇ ਸੇਖ ਫੱਤਾ ਗੁੱਸੇ ਹੁੰਦਾ, ਕੰਮ ਵੇਖੋ ਕਿੱਧਰ ਨੂੰ ਤੁਰ ਪਿਆ। ਸੋਚੋ ਨਾ, ਇੱਕ ਉੱਚ ਦਾ ਪੀਰ ਜਿਹੜਾ ਮੁਸਲਮਾਨਾਂ ਦਾ ਰਾਜਾ ਹੋਵੇ, ਉਹ ਆ ਕੇ ਸੁਖਮਨੀ ਸਾਹਿਬ ਪੜ੍ਹੇ, ਜੋੜੇ ਝਾੜੇ ਹਰਿਮੰਦਰ ਸਾਹਿਬ, ਤੇ ਸਾਡਾ ਭਾਪਾ ਡੱਬਾ ਚੱਕ ਕੇ ਤੁਰਿਆ ਜਾਂਦਾ। ਅਸੀਂ ਵੀ ਉਧਰੋਂ ਬਹੁਤ ਆਉਂਦੇ। ਮੈਂ ਕਿਹਾ ਭਾਪਾ ਕੀ ਹੋਇਆ? ਕਹਿੰਦਾ ਸੇਖ ਫਤਿਹ ਚੱਲਿਆ। ਮੈਂ ਕਿਹਾ ਜੇ ਨਾ ਗਿਆ? ਕਹਿੰਦਾ ਮੱਝ ਮਰ ਜੂ। ਤੇ ਮੈਂ ਕਿਹਾ ਕੈਨੇਡਾ ਅਮਰੀਕਾ ਹੀ ਜਾਂਦੇ ਰਹਿੰਦੇ, ਉੱਥੇ 200 200 ਗਾਵਾਂ 500 ਉਹ ਤੇ ਮਰੀਆਂ ਨਹੀਂ, ਉੱਥੇ ਤੇ ਹੈਗਾ ਹੀ ਨਹੀਂ ਸੇਖ ਫੱਤਾ। ਬੋਲੋ ਵਾਹਿਗੁਰੂ। ਤੁਸੀਂ ਬਾਕੀ ਗੱਲਾਂ ਛੱਡੋ ਸਾਰੇ, ਮੈਂ ਆਪਦੀ ਗੁਰੂ ਦੀ ਹਜ਼ੂਰੀ ਚ ਕਹਿਣਾ, ਮੇਰੇ ਪਾਤਸ਼ਾਹ ਬੈਠੇ, ਮੈਂ ਸਟੇਜ ਤੇ ਬੋਲਦਾ, ਜੇ ਉਹਦੇ ਚ ਸ਼ਕਤੀ ਹੋਵੇ ਤੇ ਮੇਰਾ ਗਲ ਨਾ ਘੁੱਟ ਦੇ। ਕਈ ਮੰਨਦੇ ਆ ਨਾ ਵੀ ਬਾਬੇ 'ਚ ਸ਼ਕਤੀ ਆ, ਦਿਖਾਵੇ। ਅਸੀਂ ਕਹਿੰਦੇ ਸਿੱਧਾ ਉਹਨੂੰ ਕਿ ਆ ਜਾ, ਤੇਰੇ ਬਾਰੇ ਮੈਂ ਬੋਲਿਆ ਨਾ। ਵੇਖੋ ਪਿਆਰਿਓ, ਜਿਨ੍ਹਾਂ ਨੇ ਮੇਰੇ ਪਿਤਾ ਨੂੰ ਸ਼ਹੀਦ ਕਰਾਇਆ, ਇਤਿਹਾਸ ਵਿੱਚ ਜ਼ਿਕਰ ਆਉਂਦਾ ਇਹਨਾਂ ਬੰਦਿਆਂ ਦਾ, ਮੁਰਤਜ਼ਾ ਖਾਂ, ਬਾਕੀ ਬਿੱਲਾ, ਮਹਾਰਾਜ ਦਾ ਸਕਾ ਭਰਾ ਨਾਲ ਹੀ। ਇਹਨਾਂ ਪੂਰਾ ਜ਼ੋਰ ਲਾਇਆ ਉੱਥੇ ਦਿੱਲੀ ਜਾ ਕੇ, ਲਾਹੌਰ। ਕਹਿੰਦੇ ਬਾਬਾ ਇੱਕ ਨਵਾਂ ਹੀ ਗ੍ਰੰਥ ਤਿਆਰ ਕਰਤਾ ਈ, ਉੱਥੇ ਮੱਥਾ ਟੇਕਣ ਦੇ ਤੇ ਤੁਹਾਡਾ ਸਾਈਂ ਮੀਆਂ ਮੀਰ ਉੱਥੇ ਜੋੜੇ ਝਾੜ ਕੇ ਤੇ ਸੁਖਮਨੀ ਸਾਹਿਬ ਪੜ੍ਹਨ ਦਿਆ, ਤੇ ਜੇ ਤੂੰ ਅੱਜ ਨਾ ਨਾ ਰੋਕਿਆ ਤੇ ਇਹ ਕੰਮ ਵੱਧ ਜਾਣਾ ਹੈ। ਵੇਖੋ ਅੱਜ ਆਪਾਂ ਡਰਦੇ ਆਂ ਵੀ ਕੋਈ ਫੜ ਕੇ ਲੈ ਜੂ, ਜੇਲ੍ਹ ਚੱਲ ਜਾਂਗੇ। ਅੱਜ ਵੀ ਪੁੱਤ ਜੇਲ੍ਹਾਂ 'ਚ ਬੈਠੇ ਨਾ, ਪਰ ਮੈਂ ਇੱਕੋ ਗੱਲ ਕਹਿਣਾ, ਸਭ ਤੋਂ ਪਹਿਲੀ ਵੇਲੀ ਜੇਲ੍ਹ ਗਏ ਗੁਰੂ ਨਾਨਕ ਸਾਹਿਬ। ਜਦੋਂ ਬਾਬਰ ਨੂੰ ਰੋਕਿਆ ਸੀ ਨਾ ਐਮਨਾਬਾਦ, ਕਹਿੰਦੇ ਮਰਦਾਨਿਆ ਬਵੇਂਗਾ, ਅੱਜ ਰੋਕਣਾ ਹੀ। ਤੇ ਜਦੋਂ ਉੱਥੇ ਹੱਥ ਘੜੀ ਲੱਗੀ, ਜੇਲ੍ਹ ਗਏ, ਤੇ ਮਰਦਾਨਾ ਕਹਿੰਦਾ ਬਾਬਾ ਹੁਣ ਖੁਸ਼ ਆ। ਵੇਖੋ ਰੱਬ ਸਾਡਾ ਗਿਆ ਨਾ, ਆਪਾਂ ਮਿੱਟੀ ਦੇ ਪੁਤਲੇ, ਪਤਾ ਨਹੀਂ ਕਦੋਂ ਮਰ ਜਾਣਾ, ਅਗਲਿਆਂ ਫੂਕ ਦੇਣਾ। ਯੋਧੇ ਬਣਿਓ ਯੋਧੇ। ਤੇ ਮਰਦਾਨੇ ਨੂੰ ਮਹਾਰਾਜ ਕਹਿੰਦੇ ਕੀ ਗੱਲ ਹੈ? ਪ੍ਰੋਫੈਸਰ ਪੂਰਨ ਸਿੰਘ ਵਰਗੇ ਯੋਧਿਆਂ ਇਤਿਹਾਸ ਲਿਖਿਆ। ਮਰਦਾਨਾ ਕਹਿੰਦਾ ਬਾਬਾ ਕਿੱਥੋਂ ਛੇੜ ਲਿਆ, ਹੁਣ ਜੇਲ੍ਹ 'ਚ ਪਾਤਾ, ਨਾ ਆਪਣੇ ਕੋਲ ਦਲੀਲ ਆ, ਨਾ ਵਕੀਲ ਆ, ਨਾ ਅਪੀਲ ਆ, ਨਾ ਘਰਦਿਆਂ ਮਗਰ ਆਉਣਾ ਤੇ ਛਡਾਉਣਾ ਕਿਹਨੇ, ਤੇ ਉਹ ਰੱਬ ਸੀ। ਉਹਨੇ ਕਿਹਾ ਮਰਦਾਨਿਆ ਕਰਤਾਰ ਤੇ ਭਰੋਸਾ ਰੱਖ, ਇਹ ਦੁਨੀਆ ਉਹਨੇ ਬਣਾਈ ਆ, ਵੇਖੀਂ ਕਿੱਦਾਂ ਇਹਦੀਆਂ ਗੋਡੀਆਂ ਲਵਾਉਂਦੇ। ਉੱਥੇ ਵੀ ਚੱਕੀਆਂ ਘੁਮਾਈਆਂ ਕਿ ਨਹੀਂ, ਬਾਬਰ ਨੂੰ ਪੈਰੀਂ ਪਵਾਇਆ, ਨਾਲੇ ਸਾਰੇ ਕੈਦੀ ਛਡਾਏ ਬਾਬੇ ਨੇ। ਦੂਜੀ ਵਾਰੀ ਮੇਰੇ ਗੁਰੂ ਅਰਜਨ ਸਾਹਿਬ ਜੀ ਨੂੰ ਲਾਹੌਰ ਤੋਂ ਆ ਗਏ ਫੌਜੀ ਕਾਫਲੇ, ਤੇ ਮਹਾਰਾਜ ਸਾਹਿਬ ਜੀ ਨੂੰ ਕਹਿੰਦੇ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਬਾਣੀ 'ਚ ਵੀ ਵੱਧ ਘੱਟ ਕਿਹਾ ਸਾਨੂੰ, ਤੇ ਨਾਲੇ ਤੁਸੀਂ ਜਾਤ ਪਾਤ ਖਤਮ ਕਰਤੀ ਵੀ ਸਾਰਿਆਂ ਦਾ ਹੱਕ ਬਰਾਬਰ ਨਹੀਂ ਨਾ, ਖੱਤਰੀ ਬ੍ਰਾਹਮਣ ਇਹ ਦੋ ਉੱਚੇ ਸੀ, ਤੀਜੇ ਸੀ ਵੈਸ਼, ਚੌਥੇ ਸੀ ਸੂਦਰ। ਤੇ ਗੁਰੂ ਅਰਜਨ ਸਾਹਿਬ ਨੇ ਕੀ ਕੀਤਾ, ਮੇਰੇ ਪਾਤਸ਼ਾਹ ਨੇ ਇੱਕ ਸਰੋਵਰ ਤਿਆਰ ਕਰਤਾ, ਜਿਹੜਾ ਅੱਜ ਵੀ ਫਿਰਦੇ ਪੂਰਨ ਨੂੰ, ਪਰ ਪੂਰਿਆ ਨਹੀਂ ਜਾਣਾ। ਅੱਗੇ ਉਦਾਂ ਪੂਰਦੇ ਸੀ, ਹੁਣ ਪ੍ਰਚਾਰਕ ਖਰੀਦ ਕੇ ਉਹਨਾਂ ਤੋਂ ਬੁਲਾਉਂਦੇ ਆ ਵੀ ਇਹ ਪਾਣੀ ਆ, ਹਨਾ।
ਇਹ ਬਾਪੂ ਦਾ ਖਾਰਾ, ਇੱਥੇ ਕਈ ਤੁਰ ਗਏ ਜੇ। ਤੇ ਉਸ ਜਲ ਦੇ ਵਿੱਚ ਜਦੋਂ ਸਾਰੇ ਇਕੱਠੇ ਇਸ਼ਨਾਨ ਕਰਦੇ, ਉੱਥੇ ਜਾਤ ਪਾਤ ਖਤਮ ਹੁੰਦੀ ਕਿ ਨਹੀਂ? ਬੋਲੋ ਵਾਹਿਗੁਰੂ। ਹੁਣ ਦੁੱਖ ਭੰਜਨੀ ਥੱਲੇ ਜਦੋਂ ਮੈਂ ਇਸ਼ਨਾਨ ਕੀਤਾ, ਉੱਥੇ ਜੱਟ ਵੀ ਨਹਾਤਾ, ਛੀਂਬਾ ਵੀ ਨਹਾਤਾ, ਮਜ਼੍ਹਬੀ ਵੀ, ਨਾਈ ਵੀ, ਝੀਰ, ਸਾਰਿਆਂ ਇਕੱਠਿਆਂ ਇਸ਼ਨਾਨ ਕੀਤਾ, ਪਿਆਰ ਬਣ ਗਿਆ ਨਾ। ਕੁਦਰਤ ਕੇ ਏਕ ਨੂਰ ਤੇ। ਤੇ ਜਦੋਂ ਜਾ ਕੇ ਦੇਗ ਪ੍ਰਸ਼ਾਦ ਵੰਡਿਆ ਸਾਰਿਆਂ ਨੂੰ ਇਕੱਠਾ, ਪਿਆਰ ਬਣ ਗਿਆ। ਜਦੋਂ ਰਾਗੀ ਸਿੰਘ ਇਧਰਲਾ ਛੀਂਬਾ, ਵਿਚਲਾ ਮਜ਼੍ਹਬੀ ਸਿੰਘ ਤੇ ਇਧਰਲਾ ਨਾਈ, ਤਿੰਨੇ ਇਕੱਠੇ ਹੋ ਗਏ। ਤੇ ਜਿਹੜਾ ਹਜ਼ੂਰੀ 'ਚ ਬੈਠਾ ਗਰੀਬ ਗੁਰਬਾ, ਜਦੋਂ ਮਹਾਰਾਜ ਨੇ ਚਾਰ ਵਰਨ ਇਕੱਠੇ ਕਰਤੇ, ਤੜਕੇ ਉੱਠ ਕੇ ਸਿੱਖ ਨੂੰ ਆਖਿਆ ਕਰ ਇਸ਼ਨਾਨ, ਬੋਲਦੇ ਨਹੀਂ, ਸਿਮਰ ਪ੍ਰਭ, ਉਹਨੂੰ ਕਹਿੰਦੇ ਪਾਠ ਕਰ, ਉਹਨੂੰ ਬ੍ਰਾਹਮਣ ਬਣਾਤਾ ਸਵੇਰੇ ਸਵੇਰੇ ਪੋਥੀ। ਤੇ ਜਦੋਂ ਫਿਰ ਗੱਡੀ 'ਚ ਬੈਠਾ, ਇੱਕ ਰਿਵਾਲਵਰ ਭਰ ਕੇ ਇੱਧਰ ਪਾਇਆ ਤੇ ਇੱਕ, ਠੀਕ ਨਹੀਂ ਰੱਖਣੇ ਪੈਣੇ ਭਾਈ, ਸਮਾਂ ਇਦਾਂ ਦਾ, ਆਖੋ ਸਤਨਾਮ। ਚੂੜੀਆਂ ਤੇ ਪਾਉਣੀਆਂ ਨਹੀਂ ਹੁਣ, ਕਿਉਂਕਿ ਆਪਾਂ ਵੀ ਦੂਰ ਨੇੜੇ ਫਿਰਦੇ ਆਂ, ਭਰ ਕੇ ਰੱਖਣੇ ਪੈਣੇ। ਉਦੋਂ ਫਿਰ ਮਹਾਰਾਜ ਕਹਿੰਦੇ ਜਦੋਂ ਤੇਰੇ ਕੋਲ ਸ਼ਸਤਰ ਹੋਊਗਾ ਤੇ ਅਗਲੇ ਬੰਨਿਓ ਚੱਲਣਗੀਆਂ ਤੇ ਫਿਰ ਇੱਧਰੋਂ ਕਿਹੜਾ ਨਹੀਂ ਚੱਲਣੀਆਂ, ਤੇ ਤੂੰ ਖੱਤਰੀ। ਜਦੋਂ ਫਿਰ ਤੂੰ ਟਰਾਲੀ ਕਣਕ ਦੀ ਭਰ ਕੇ ਲਿਆ ਕੇ ਗੁਰਦੁਆਰੇ ਦੇ ਬੂਹੇ ਆ ਵੀਰਾਂ ਨੇ ਪ੍ਰਬੰਧ ਕੀਤਾ, ਤੁਸੀਂ ਸਾਰਿਆਂ ਨੇ ਸਾਥ ਦਿੱਤਾ, ਤੁਹਾਡਾ ਧੰਨਵਾਦ ਆ। ਤੇ ਜਦੋਂ ਫਿਰ ਆਪਣੀ ਟਰਾਲੀ ਚੋਂ ਦੋ ਬੋਰੀਆਂ ਲਾਹ ਕੇ ਗੁਰਦੁਆਰੇ ਰੱਖਤੀਆਂ ਵੀ ਇਹ ਗਰੀਬ ਦਾ ਮਹਾਰਾਜ ਦਸਵੰਧ ਆ, ਤੁਸੀਂ ਬਣ ਗਏ ਵੈਸ਼। ਤੇ ਜਦੋਂ ਆਪਾਂ ਜਾ ਕੇ ਲੰਗਰ 'ਚ ਪ੍ਰਸ਼ਾਦਾ ਛਕ ਕੇ ਤੇ ਜਿੱਥੇ ਸਾਰੀ ਸੰਗਤ ਜੂਠੇ ਭਾਂਡੇ ਫੜਾਉਂਦੀ, ਉਸ ਲਾਈਨ 'ਚ ਲੱਗ ਕੇ ਸਾਰਿਆਂ ਦੇ ਜੂਠੇ ਭਾਂਡੇ ਫੜ ਕੇ ਮਾਂਜੇ ਤੇ ਤੁਸੀਂ ਬਣ ਗਏ ਸ਼ੂਦਰ। ਬੋਲੋ ਵਾਹਿਗੁਰੂ। ਚਾਰੇ ਆਪਾਂ ਨੂੰ ਬਣਾਤਾ ਨਾ ਵੀ ਸਵੇਰੇ ਤੁਸੀਂ ਪਾਠ ਕਰੋ ਤੇ ਬ੍ਰਾਹਮਣ, ਜਦੋਂ ਸ਼ਸਤਰ ਪਾ ਕੇ ਨਿਕਲੋ ਤੇ ਖੱਤਰੀ, ਜਦੋਂ ਆਪਦੀ ਦੁਕਾਨ ਆਪਦਾ ਦਿਹਾੜੀ ਦੱਪਾ ਸਾਰੇ ਆਪਾਂ ਭੈਣ ਭਰਾ ਮਿਹਨਤੀ, ਉਦੋਂ ਤੁਸੀਂ ਵੈਸ਼। ਤੇ ਜਦੋਂ ਗੁਰਦੁਆਰੇ ਸਾਰੀ ਸੰਗਤ ਦੇ ਜੂਠੇ ਭਾਂਡੇ, ਵਾਹਿਗੁਰੂ ਲਿਆਓ ਚਮਚਾ, ਵਾਹਿਗੁਰੂ ਜੁੱਤੀ ਲਿਆਓ, ਜੋੜੇ ਸਾਫ਼ ਕੀਤੇ, ਚਾਰੇ ਧਰਮ ਇਕੱਠੇ ਕਰਕੇ ਅੱਗ ਲੱਗ ਗਈ ਲਾਹੌਰ ਨੂੰ। ਉਹ ਕਹਿੰਦੇ ਬਾਬਾ ਕਿਹੜਾ ਆ ਗਿਆ, ਇਹਨੂੰ ਛੇਤੀ ਚੁੱਕੋ, ਆਖੋ ਸਤਨਾਮ, ਇਹ ਖਤਰਾ ਹੋ ਜਾਣਾ। ਤੇ ਮੇਰੇ ਪਾਤਸ਼ਾਹ ਨੂੰ ਫਿਰ ਆ ਕੇ ਗ੍ਰਿਫਤਾਰ ਕੀਤਾ ਗਿਆ। ਤੇ ਸਤਿਗੁਰੂ ਜਾਂਦੇ ਜਾਂਦੇ ਕਹਿ ਗਏ, ਬਾਬਾ ਬੁੱਢਾ ਜੀ ਅਸੀਂ ਵਾਪਸ ਨਹੀਂ ਆਉਣਾ, ਤੇ ਸਾਡੇ ਪੁੱਤਰ ਨੂੰ ਹੁਣ ਮਾਲਾ ਨਹੀਂ ਫੜਾਉਣੀ, ਤੇਗਾਂ ਪਵਾ ਦਿਓ, ਵਧੀਆ ਜਰਨੈਲ ਰੱਖੋ, ਘੋੜੇ ਰੱਖੋ। ਬਥੇਰੇ ਹੱਥ ਜੋੜ ਕੇ ਵੇਖੇ। ਉਦਣ ਪਹਿਲੀ ਇਨਕਲਾਬ ਦੀ ਨੀਂਹ ਰੱਖ ਕੇ ਗਿਆ ਮੇਰਾ ਪਿਓ। ਮੈਨੂੰ 10 ਸਾਲ ਹੋ ਗਏ ਇਸ ਬਾਪੂ ਗੁਰੂ ਅਰਜਨ ਸਾਹਿਬ ਦੇ ਘਰ ਸੇਵਾ ਕਰਦੇ ਨੂੰ, ਆਖੋ ਸਤਨਾਮ। ਤੇ ਬਾਪੂ ਦੇ ਘਰੋਂ ਮੈਨੂੰ ਸਭ ਕੁਝ ਮਿਲਿਆ। ਤੇ ਜਦੋਂ ਸਤਿਗੁਰੂ ਉੱਥੇ ਗਏ, ਪਹਿਲਾਂ ਕਹਿੰਦੇ ਦਸਵੰਧ ਦਿਓ ਗੋਲਕ ਦਾ, ਮਹਾਰਾਜ ਕਹਿੰਦੇ ਸੰਗਤ ਦਾ ਪੈਸਾ ਅਸੀਂ ਪੰਜੀ ਨਹੀਂ ਦੇਣੀ। ਦੂਜਾ ਕਹਿੰਦੇ ਗੁਰੂ ਗ੍ਰੰਥ ਸਾਹਿਬ 'ਚ ਸਾਡੇ ਸ਼ਬਦ ਲਿਖੋ, ਮਹਾਰਾਜ ਕਹਿੰਦੇ ਧੁਰ ਕੀ ਬਾਣੀ ਇੱਕ ਅੱਖਰ ਨਹੀਂ ਬਦਲਾਂਗੇ। ਤੀਜਾ ਕਹਿਣ ਲੱਗੇ ਤੁਸੀਂ ਇਸਲਾਮ ਕਬੂਲ ਕਰੋ, ਮਹਾਰਾਜ ਕਹਿੰਦੇ ਇਹ ਤੇ ਹੋ ਹੀ ਨਹੀਂ ਸਕਦਾ। ਤੇ ਚੌਥਾ ਕਹਿਣ ਲੱਗੇ ਫਿਰ ਮਾਫੀ ਮੰਗ ਲਓ, ਮਹਾਰਾਜ ਕਹਿੰਦੇ ਗੁਨਾਹ ਕਿਹੜਾ ਕੀਤਾ।
ਇਹ ਚਾਰੇ ਚੀਜ਼ਾਂ ਤੋਂ ਮੁਨਕਰ। ਤੇ ਚੰਗੇਜ ਖਾਂ ਦਾ ਬਣਾਇਆ ਜਾਸਾ ਵਾ ਕਾਨੂੰਨ ਕਿ ਜਦੋਂ ਵੀ ਕਿਸੇ ਸੂਰਬੀਰ ਮਹਾਂਪੁਰਖ ਬੰਦਗੀ ਵਾਲੇ ਨੂੰ ਮਾਰਨਾ ਹੋਵੇ ਤੇ ਉਹਦਾ ਲਹੂ ਨਹੀਂ ਡੁੱਲਣਾ ਚਾਹੀਦਾ ਧਰਤੀ ਤੇ, ਕਿਉਂਕਿ ਉਹਦੇ ਲਹੂ ਡੁੱਲਣ ਨਾਲ ਜਰਨੈਲ ਪੈਦਾ ਹੁੰਦੇ ਯੋਧੇ। ਉਹਨਾਂ ਨੇ ਫਿਰ ਉਸ ਕਾਨੂੰਨ ਮੁਤਾਬਕ ਮੇਰੇ ਪਾਤਸ਼ਾਹ ਸ਼ਾਂਤੀ ਦੇ, ਮੈਂ 10 ਗੁਰੂਆਂ ਦਾ ਨਾਂ ਲਵਾਂ, ਸਮਾਂ ਹੋ ਗਿਆ। ਵਾਹਿਗੁਰੂ ਬੋਲੀ ਚੱਲਿਓ। ਗੁਰੂ ਨਾਨਕ ਵਰਗਾ ਜਪੀ ਕੋਈ ਨਹੀਂ। ਬੋਲੋ ਵਾਹਿਗੁਰੂ ਬੋਲਣਾ ਤੁਸੀਂ। ਗੁਰੂ ਅੰਗਦ ਸਾਹਿਬ ਵਰਗਾ ਤਪੀ ਕੋਈ ਨਹੀਂ। ਗੁਰੂ ਅਮਰਦਾਸ ਵਰਗਾ ਸੇਵਾਦਾਰ ਕੋਈ ਨਹੀਂ। ਗੁਰੂ ਰਾਮਦਾਸ ਵਰਗੀ ਨਿਮਰਤਾ ਨਹੀਂ ਕਿਸੇ 'ਚ, ਤੇ ਗੁਰੂ ਅਰਜਨ ਸਾਹਿਬ ਵਰਗਾ ਧੀਰਜ ਨਹੀਂ ਕਿਸੇ ਕੋ। ਗੁਰੂ ਹਰਗੋਬਿੰਦ ਸਾਹਿਬ ਵਰਗਾ ਯੋਧਾ ਕੋਈ ਨਹੀਂ। ਗੁਰੂ ਹਰਰਾਏ ਸਾਹਿਬ ਵਰਗੀ ਕੋਮਲਤਾ ਨਹੀਂ ਕਿਸੇ 'ਚ, ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਵਰਗਾ ਵੈਦ ਕੋਈ ਨਹੀਂ, ਤੇ ਗੁਰੂ ਤੇਗ ਬਹਾਦਰ ਸਾਹਿਬ ਵਰਗਾ ਤਿਆਗੀ ਕੋਈ ਨਹੀਂ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦਾਨੀ ਕੋਈ ਨਹੀਂ, ਤੇ ਗੁਰੂ ਗ੍ਰੰਥ ਸਾਹਿਬ ਵਰਗਾ ਸਹਾਰਾ ਕੋਈ ਨਹੀਂ। ਜਿੱਦਣ ਸਾਰਿਆਂ ਨੇ ਮਰਨਾ, ਉਦਣ ਸਭ ਛੱਡ ਜਾਣੇ ਆ, ਕੱਲਾ ਗ੍ਰੰਥੀ ਰਹਿ ਜਾਣਾ ਮੜੀਆਂ 'ਚ, ਆਪਾਂ ਨੂੰ ਚਿਖਾ ਤੇ ਪਾ ਦੇਣਾ ਅਗਲਿਆਂ, ਤੇ ਪਾਠੀ ਨੇ ਕੋਲ ਬਹਿ ਕੇ ਫਿਰ ਪੜ੍ਹਨਾ, ਸੰਬਤ ਸਾਹਾ ਲਿਖਿਆ ਦਿਓ ਸੱਜਣਾ। ਗੁਰੂ ਸਾਹਿਬ ਨੇ ਸਾਥੀ ਬਣਨਾ। ਗੁਰਮੁਖੋ ਬਾਣੀ ਪੜ੍ਹਿਆ ਕਰੋ ਤੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਜੁੜਿਆ ਕਰੋ। ਭਾਈ ਸਾਹਿਬ ਕਹਿੰਦੇ ਹੁਕਮ, ਪਰ ਮਜਬੂਰੀ ਆ। ਤੀਜਾ ਦੀਵਾਨ ਤੁਹਾਡੇ ਕੋਲ ਹੈ ਤੇ ਕੱਲ੍ਹ ਨੂੰ ਅੰਮ੍ਰਿਤ ਵੇਲੇ ਹਾਜ਼ਰੀ ਤੇ ਫਿਰ ਜਾਣਾ ਬਠਿੰਡੇ। ਤੇ ਸਰੀਰ ਫਿਰ ਤੁਹਾਨੂੰ ਪਤਾ ਰਾਗੀਆਂ ਦੇ ਨਾਲ ਤੇ ਵਾਜਾ ਤਬਲਾ ਖੜਕਦਾ, ਢਾਡੀਆਂ ਨਾਲ ਸਰੰਗੀ, ਆਪਾਂ ਤੇ ਇਕੱਲੇ ਹੀ ਆ ਤੇ ਇਕੱਲੇ ਲਗਾਤਾਰ ਹੈ ਨਾ, ਤੁਹਾਡਾ ਪਿਆਰ ਜੀਂਦਾ ਰਵੇ। ਤੇ ਪਾਤਸ਼ਾਹ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਵੀ ਲਹੂ ਨਾ ਡੁੱਲੇ, ਵੀ ਜੇ ਇਹਨਾਂ ਦਾ ਲਹੂ ਡੁੱਲ ਗਿਆ ਤੇ ਜਰਨੈਲ ਪੈਦਾ ਹੋਣੇ, ਸ਼ਹੀਦਾਂ ਦੀ ਨੀਂਹ ਤੇ ਰੱਖਣੀ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਇੰਨੀ ਅੱਗ ਡਾਹੀ। ਮਹਾਰਾਜ ਸਾਹਿਬ ਜਦੋਂ ਲਾਗੇ ਆਏ, ਤਵੀ ਤੇ ਬਹਿਣ ਲੱਗੇ ਤੇ ਚੰਦੂ ਕੋਲੇ ਖੜਾ ਸੀ, ਮੁਰਤਜ਼ਾ ਖਾਨ, ਆਪਾਂ ਕਿੰਨਾਂ ਦੀ ਔਲਾਦ ਆ? ਐਦਾਂ ਮਹਾਰਾਜ ਨੇ ਤਵੀ ਤੇ ਹੱਥ ਰੱਖਿਆ ਤੇ ਚੰਦੂ ਹੱਸਿਆ, ਕਹਿੰਦਾ ਵੀ ਡਰ ਗਿਆ ਵੀ ਹੱਥ ਰੱਖ ਕੇ ਵੇਂਹਦੇ ਤੱਤੀ ਲੱਗਦੀ ਆ। ਤੇ ਮਹਾਰਾਜ ਹੱਸੇ ਤੇ ਚੰਦੂ ਕਹਿੰਦਾ, ਬਾਬਾ ਅਜੇ ਵੀ ਮੌਕਾ ਈ, ਟੋਹ ਕੇ ਨਾ ਵੇਖੋ, ਉੱਤੇ ਬਹਿਣਾ ਤੁਸੀਂ।
दोस्तों, एक पानी की बोतल की कीमत।